ਭਦੌੜ ਹਲਕੇ ਦਾ ਪਿੰਡ ਤਲਵੰਡੀ, ਜਿੱਥੇ ਇੱਕ ਪੋਸਟਰ ਲੱਗਦਾ ਹੈ ਕਿ ਲਾਭ ਸਿੰਘ ਉੱਗੇਕੇ ਦਾ ਇਸ ਪਿੰਡ ਦੇ ਵਿੱਚ ਆਉਣਾ ਸਖਤ ਮਨਾ ਹੈ, ਪਰ ਇਸ ਤੋਂ ਬਾਅਦ ਪਿੰਡ ਦੇ ਵਿੱਚ ਪੁਲਿਸ ਪਹੁੰਚ ਜਾਂਦੀ ਆ, ਤਿੰਨ ਲੋਕਾਂ ਨੂੰ ਚੱਕ ਕੇ ਲੈ ਜਾਂਦੀ ਆ, ਪਿੰਡ ਦੇ ਵਿੱਚ ਰੌਲਾ ਪੈ ਜਾਂਦਾ ਹੈ। ਆਖਰਕਾਰ ਪੂਰੀ ਕਹਾਣੀ ਕੀ ਆ, ਕਿਸ ਤਰ੍ਹਾਂ ਵਾਪਰਦੀ ਆ, ਕਿਸ ਦਿਨ ਦੀ ਘਟਨਾ ਹੈ ਤੇ ਪੂਰੀ ਘਟਨਾ ਦੇ ਪਿੱਛੇ ਕੌਣ ਗੇਮ ਚੇਂਜਰ ਆ ਜਾਂ ਫਿਰ ਕਿਸ ਦੇ ਕਰਕੇ ਪੂਰੀ ਘਟਨਾ ਵਾਪਰਦੀ ਹੈ, ਇਸ ਦੇ ਬਾਬਤ ਆਪਾਂ ਵਿਸਤਾਰ ਨਾਲ ਗੱਲ ਕਰਾਂਗੇ। ਤਲਵੰਡੀ ਜੋ ਭਦੌੜ ਹਲਕੇ ਦਾ ਪਿੰਡ ਆ, ਇਸ ਦਾ ਜੋ ਗੁਆਂਢੀ ਪਿੰਡ ਆ ਸੈਦੋਕੇ। ਤਲਵੰਡੀ ਪਿੰਡ ਦਾ ਸੈਦੋਕੇ ਪਿੰਡ ਦੇ ਨਾਲ ਬਿਜਲੀ ਦੀ ਤਾਰ ਪਾਉਣ ਨੂੰ ਲੈ ਕੇ ਇੱਕ ਰੌਲਾ ਸ਼ੁਰੂ ਹੋ ਜਾਂਦਾ ਏ। ਚਲੋ ਰੌਲੇ ਤੋਂ ਬਾਅਦ, ਵਿਵਾਦ ਤੋਂ ਬਾਅਦ ਇਹ ਬਿਜਲੀ ਦੀ ਤਾਰ ਪੈ ਵੀ ਜਾਂਦੀ ਆ। ਪਿੰਡ ਵਾਸੀਆਂ ਦਾ ਦਾਅਵਾ ਹੈ ਕਿ ਇਹ ਕੰਮ ਧੱਕੇ ਦੇ ਨਾਲ ਕਰਵਾਇਆ ਗਿਆ ਹੈ। ਵਿਧਾਇਕ ਲਾਭ ਸਿੰਘ ਉੱਗੇਕੇ ਦੇ ਕਹਿਣ ਦੇ ਉੱਪਰ ਇਹ ਕੰਮ ਧੱਕੇ ਦੇ ਨਾਲ ਕਰਵਾਇਆ ਗਿਆ ਹੈ। ਇਸ ਵਿਵਾਦ ਤੋਂ ਬਾਅਦ ਪਿੰਡ ਵਾਸੀਆਂ ਦੇ ਵਿੱਚੋਂ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਪਿੰਡ ਦੇ ਵਿੱਚ ਹੀ ਲਾਭ ਸਿੰਘ ਉੱਗੇਕੇ ਦੇ ਬਾਈਕਾਟ ਦੇ ਪੋਸਟਰ ਲਗਾ ਦਿੱਤੇ, ਜਿਸ ਦੀ ਤਸਵੀਰ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਰਹੇ ਹੋ, ਜਿਸ ਦੇ ਉੱਪਰ ਲਿਖਿਆ ਹੋਇਆ ਹੈ ਕਿ ਜ਼ਰੂਰੀ ਸੂਚਨਾ, ਆਮ ਆਦਮੀ ਪਾਰਟੀ ਦੇ ਵਰਕਰ, ਆਪ ਆਗੂ ਅਤੇ ਐਮਐਲਏ ਲਾਭ ਸਿੰਘ ਉੱਗੇਕੇ ਦਾ ਪਿੰਡ ਤਲਵੰਡੀ ਦੇ ਵਿੱਚ ਆਉਣਾ ਸਖਤ ਮਨਾ ਹੈ, ਵੱਲੋਂ ਸਮੂਹ ਨਗਰ ਨਿਵਾਸੀ ਪਿੰਡ ਤਲਵੰਡੀ ਬਰਨਾਲਾ। ਇਸ ਤੋਂ ਬਾਅਦ ਪਿੰਡ ਦੇ ਇੱਕ ਵਿਅਕਤੀ ਦੇ ਵੱਲੋਂ ਕਥਿਤ ਤੌਰ ਤੇ ਲਾਭ ਸਿੰਘ ਉੱਗੇਕੇ ਨੂੰ ਫੋਨ ਕਰਕੇ ਪੂਰੀ ਕਹਾਣੀ ਬਿਆਨ ਕੀਤੀ ਜਾਂਦੀ ਹੈ ਕਿ ਆਖਰਕਾਰ ਪਿੰਡ ਦੇ ਵਿੱਚ ਇੱਕ ਪੋਸਟਰ ਲੱਗ ਗਿਆ ਹੈ ਤੁਹਾਡੇ ਖਿਲਾਫ ਇਸ ਤਾਰ ਵਾਲੇ ਵਿਵਾਦ ਤੋਂ ਬਾਅਦ। ਤਾਂ ਫਿਰ ਪੁਲਿਸ ਪਿੰਡ ਦੇ ਵਿੱਚ ਆਉਂਦੀ ਆ ਤੇ ਤਿੰਨ ਲੋਕਾਂ ਨੂੰ ਨਜਾਇਜ਼ ਤੌਰ ਤੇ ਹਿਰਾਸਤ ਵਿੱਚ ਲਿਆ ਜਾਂਦਾ ਹੈ, ਜਿਨ੍ਹਾਂ ਦੇ ਨਾਮ ਨੇ ਯਾਦਵਿੰਦਰ, ਜੁਗਰਾਜ ਅਤੇ ਹਰਮਨ। ਯਾਦਵਿੰਦਰ ਨੂੰ ਇਹ ਕਹਿ ਕੇ ਐਸਐਚਓ ਦੇ ਵੱਲੋਂ ਆਪਣੀ ਗੱਡੀ ਦੇ ਵਿੱਚ ਬਿਠਾਇਆ ਗਿਆ ਕਿ ਆਪਾਂ ਕਿਸੇ ਦੇ ਘਰ ਜਾਣਾ ਹੈ। ਯਾਦਵਿੰਦਰ ਕਾਫੀ ਸਮੇਂ ਤੋਂ ਪੰਚਾਇਤ ਮੈਂਬਰ ਆ, ਇਸ ਕਰਕੇ ਉਸਦੀ ਪੁਲਿਸ ਦੇ ਨਾਲ ਚੰਗੀ ਜਾਣ ਪਛਾਣ ਸੀ ਤੇ ਉਹ ਪੁਲਿਸ ਦੇ ਉੱਪਰ ਵਿਸ਼ਵਾਸ ਕਰਕੇ ਗੱਡੀ ਦੇ ਵਿੱਚ ਬੈਠ ਗਿਆ। ਇਹ ਤਿੰਨੇ ਜਾਣਿਆਂ ਨੂੰ 30 ਅਗਸਤ ਦੁਪਹਿਰ ਦੇ ਸਮੇਂ ਪੁਲਿਸ ਦੇ ਵੱਲੋਂ ਕਥਿਤ ਤੌਰ ਤੇ ਨਜਾਇਜ਼ ਹਿਰਾਸਤ ਵਿੱਚ ਲਿਆ ਗਿਆ ਸੀ। ਇਹਨਾਂ ਤਿੰਨਾਂ ਦੇ ਨਾਲ ਕੁਝ ਹੋਰ ਵਿਅਕਤੀਆਂ ਦੇ ਨਾਮ ਵੀ ਪੁਲਿਸ ਦੇ ਕੋਲ ਮੌਜੂਦ ਸੀ, ਯਾਨੀ ਕਿ ਪੁਲਿਸ ਦੇ ਕੋਲ ਇੱਕ ਲਿਸਟ ਸੀ ਜਿਸ ਦੇ ਉੱਪਰ ਅੱਧੀ ਦਰਜਨ ਦੇ ਨੇੜੇ ਲੋਕਾਂ ਦੇ ਨਾਮ ਲਿਖੇ ਹੋਏ ਸੀ। ਜਿਵੇਂ ਇਸ ਘਟਨਾ ਦੇ ਬਾਰੇ ਪੂਰੇ ਪਿੰਡ ਨੂੰ ਪਤਾ ਲੱਗਦਾ ਹੈ ਕਿ ਪੁਲਿਸ ਤਿੰਨ ਲੋਕਾਂ ਨੂੰ ਚੱਕ ਕੇ ਲੈ ਗਈ ਆ, ਉਹਨਾਂ ਨੂੰ ਨਜਾਇਜ਼ ਹਿਰਾਸਤ ਵਿੱਚ ਰੱਖਿਆ ਹੋਇਆ ਹੈ, ਤਾਂ ਪੂਰਾ ਪਿੰਡ ਇਕੱਠਾ ਹੋ ਜਾਂਦਾ ਹੈ ਤੇ ਉਹ ਪੁਲਿਸ ਸਟੇਸ਼ਨ ਜਾਂਦੇ ਨੇ ਕਿ ਜੋ ਸਾਡੇ ਬੰਦੇ ਤੁਸੀਂ ਨਜਾਇਜ਼ ਤਰੀਕੇ ਨਾਲ ਫੜੇ ਨੇ ਉਹਨਾਂ ਨੂੰ ਭਾਈ ਛੱਡੋ, ਉਹਨਾਂ ਦੀ ਕੋਈ ਗਲਤੀ ਨਹੀਂ, ਇਹਨਾਂ ਵਿਅਕਤੀਆਂ ਦੇ ਵੱਲੋਂ ਪੋਸਟਰ ਨਹੀਂ ਲਗਾਇਆ ਗਿਆ ਤੇ ਜਿਹੜਾ ਪੋਸਟਰ ਪਿੰਡ ਵਿੱਚ ਲੱਗਿਆ ਸੀ ਉਸ ਨੂੰ ਲਾਹ ਦਿੱਤਾ ਗਿਆ ਹੈ। ਪਰ ਅੱਗੋਂ ਪੁਲਿਸ ਦਾ ਜਵਾਬ ਸੀ ਕਿ ਜੋ ਐਸਐਚਓ ਸਾਹਿਬ ਨੇ ਉਹ ਡਿਪਟੀ ਦੇ ਨਾਲ ਮੀਟਿੰਗ ਕਰਨ ਦੇ ਲਈ ਗਏ ਹੋਏ ਨੇ, ਜਿਵੇਂ ਮੀਟਿੰਗ ਖਤਮ ਹੋਵੇਗੀ ਅਸੀਂ ਫੋਨ ਤੇ ਗੱਲ ਕਰ ਲਾਂਗੇ ਤੇ ਇਹਨਾਂ ਨੂੰ ਛੱਡ ਦੇਵਾਂਗੇ। ਪਰ ਪੁਲਿਸ ਇਸ ਤਰੀਕੇ ਦੇ ਨਾਲ ਨਹੀਂ ਕਰਦੀ। ਅੱਧਾ ਘੰਟਾ, ਅੱਧਾ ਘੰਟਾ ਇਸ ਤਰ੍ਹਾਂ ਸਮੇਂ ਮੰਗਦੇ ਮੰਗਦੇ 2 ਤੋਂ ਤਕਰੀਬਨ 6:30 ਦਾ ਸਮਾਂ ਹੋ ਜਾਂਦਾ ਹੈ, ਪਰ ਇਹਨਾਂ ਤਿੰਨੇ ਵਿਅਕਤੀਆਂ ਨੂੰ ਨਹੀਂ ਛੱਡਿਆ ਜਾਂਦਾ, ਜਿਸ ਤੋਂ ਬਾਅਦ ਜੋ ਪਿੰਡ ਵਾਲੇ ਅੱਕ ਜਾਂਦੇ ਨੇ ਤੇ ਉਹਨਾਂ ਦੇ ਵੱਲੋਂ ਤਿੰਨ ਕੌਣੀ ਦੇ ਉੱਪਰ ਤਕਰੀਬਨ ਇਹ ਸ਼ਾਮ ਦੇ ਸਮੇਂ ਧਰਨਾ ਲਗਾ ਲਿਆ ਜਾਂਦਾ ਹੈ ਕਿ ਤੁਸੀਂ ਸਾਡੇ ਬੰਦਿਆਂ ਨੂੰ ਛੱਡ ਨਹੀਂ ਰਹੇ, ਪੁਲਿਸ ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰ ਰਿਹਾ ਹੈ। ਧਰਨਾ ਲੱਗਣ ਤੋਂ ਬਾਅਦ ਜਿਵੇਂ ਪੁਲਿਸ ਦੇ ਉੱਪਰ ਦਬਾਅ ਵੱਧਦਾ ਹੈ ਤੇ ਹਲਕੇ ਦੇ ਵਿੱਚ ਰੌਲਾ ਪੈਂਦਾ ਹੈ ਤਾਂ ਪੁਲਿਸ ਇਹਨਾਂ ਬੰਦਿਆਂ ਨੂੰ ਛੱਡ ਦਿੰਦੀ ਆ ਤੇ ਉਹ ਵਿਅਕਤੀ ਆਪਣੋ ਆਪਣੇ ਘਰੇ ਪਹੁੰਚ ਜਾਂਦੇ ਨੇ। ਤਾਂ ਇਹ ਪੂਰਾ ਮਾਮਲਾ ਸੀ, ਇਹ 30 ਅਗਸਤ ਦਾ ਮਾਮਲਾ ਹੈ ਤੇ ਜਿਹੜਾ ਹੁਣ ਇਸ ਸਮੇਂ ਚਰਚਾ ਦਾ ਵਿਸ਼ਾ ਬਣਿਆ ਹੋਇਆ, ਕਿਉਂਕਿ ਅੱਜ ਸਵੇਰੇ ਹੀ ਸੋਸ਼ਲ ਮੀਡੀਆ ਦੇ ਉੱਪਰ ਜੋ ਇਹ ਤਸਵੀਰ ਵਾਇਰਲ ਹੁੰਦੀ ਆ। ਹੁਣ ਇਸ ਤਸਵੀਰ ਵਾਇਰਲ ਹੋਣ ਤੋਂ ਬਾਅਦ ਜਾਂ ਇਹ ਪੂਰਾ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਅਸੀਂ ਵੀ ਜੋ ਭਦੌੜ ਹਲਕੇ ਦੇ ਐਮਐਲਏ ਨੇ ਲਾਭ ਸਿੰਘ ਉੱਗੇਕੇ, ਉਹਨਾਂ ਦੇ ਨਾਲ ਫੋਨ ਤੇ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਉਹਨਾਂ ਨੂੰ ਦੋ ਵਾਰ ਫੋਨ ਲਾਇਆ, ਉਹਨਾਂ ਨੇ ਪਹਿਲਾਂ ਸਾਡਾ ਫੋਨ ਕੱਟ ਦਿੱਤਾ ਤੇ ਜਦੋਂ ਅਸੀਂ ਦੂਸਰੀ ਵਾਰ ਫੋਨ ਲਾਇਆ ਤਾਂ ਸਾਡਾ ਫੋਨ ਚੱਕਿਆ ਹੀ ਨਹੀਂ। ਤਾਂ ਹੁਣ ਲਾਭ ਸਿੰਘ ਉੱਗੇਕੇ ਦੇ ਉੱਪਰ ਕੀ ਕਹਿਣਾ ਹੋਵੇਗਾ, ਜੇ ਉਹਨਾਂ ਦਾ ਬਾਅਦ ਸਾਨੂੰ ਕੋਈ ਵਰਜਨ ਆਉਂਦਾ ਹੈ ਤਾਂ ਅਸੀਂ ਜ਼ਰੂਰ ਆ ਕੇ ਅਪਡੇਟ ਕਰ ਦਵਾਂਗੇ। ਪਰ ਇਸ ਸਮੇਂ ਭਦੌੜ ਹਲਕੇ ਦੇ ਵਿੱਚ ਇਹ ਪੂਰਾ ਰੌਲਾ ਪਿਆ ਹੋਇਆ ਹੈ ਕਿ ਜੋ ਲਾਭ ਸਿੰਘ ਉੱਗੇਕੇ ਦੇ ਬਾਈਕਾਟ ਦਾ ਪੋਸਟਰ ਲੱਗਦਾ ਹੈ, ਇਸ ਤੋਂ ਵਿਧਾਇਕ ਸਾਹਿਬ ਨੇ ਅੱਕ ਕੇ ਇਹਨਾਂ ਲੋਕਾਂ ਦੇ ਉੱਪਰ ਪੁਲਿਸ ਐਕਸ਼ਨ ਕਰਵਾ ਦਿੱਤਾ। ਪਰ ਅੱਜ ਪੂਰੇ ਪੰਜਾਬ 'ਚ ਰੌਲਾ ਉਦੋਂ ਪੈਂਦਾ ਜਦੋਂ ਇਹ ਪੋਸਟਰ ਦੀ ਤਸਵੀਰ ਵਾਇਰਲ ਹੁੰਦੀ ਆ। ਤਾਂ ਇਹ ਪੂਰੇ ਪਿੰਡ ਵਾਸੀਆਂ ਦੇ ਜੋ ਕਹਾਣੀ ਆ ਤਾਂ ਸਾਡੇ ਜੋ ਸੂਤਰ ਨੇ ਉਹਨਾਂ ਮੁਤਾਬਕ ਤੁਹਾਨੂੰ ਅਸੀਂ ਪੂਰੀ ਇਹ ਕਹਾਣੀ ਪੇਸ਼ ਕੀਤੀ ਹੈ ਜੀ। ਧੰਨਵਾਦ।